ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਇੱਕ ਆਪਾਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਆ ਤੇ ਬਾਕੀ ਆਪਾਂ ਭਰਾ ਤੋਂ ਸਾਰੀ ਕੱਲੀ ਕੱਲੀ ਗਾਂ ਦੀ ਡਿਟੇਲ ਲੈਂਦੇ ਆ। ਕੀ ਹਾਲ ਚਾਲ ਆ ਜਰਨੀ?
ਵਧੀਆ ਬਈ, ਵਧੀਆ।
ਤੇ ਕੱਲੀ ਕੱਲੀ ਗਾਂ ਦੀ ਡਿਟੇਲ ਦੱਸ ਸਾਰੀ।
ਬਾਈ ਜੀ, ਦੂਜਾ ਸੂਆ, 25 ਤੋਂ 26 ਲੀਟਰ ਦੁੱਧ ਤਿਆਰ।
ਸੂਈ ਹੋਈ ਹੈ ਕਿ ਸੂਣ ਵਾਲੀ ਹੈ?
ਨਹੀਂ ਬਾਈ, ਸੂਈ ਹੋਈ ਹੈ, ਮਗਰ ਵੱਛੀ ਹੈ।
ਮਗਰ ਵੱਛੀ ਹੈ। ਕਿੰਨੇ ਦਿਨਾਂ ਦੀ ਸੂਈ ਹੋਈ ਹੈ?
ਇਹਨੂੰ ਅੱਜ ਬਾਈ ਚੌਥਾ ਦਿਨ ਸੂਈ ਨੂੰ ਹੈ।
ਇਹਨੂੰ ਅੱਜ ਚੌਥਾ ਦਿਨ ਸੂਈ ਨੂੰ ਹੈ ਤੇ ਇਹ ਵੱਛੀ ਹੈ ਬਾਈ, ਵਧੀਆ HF quality, top quality ਦੀ ਮਗਰ ਵੱਛੀ ਹੈ। ਕਿੰਨਾ ਦੁੱਧ ਤਿਆਰ ਆ ਹੁਣ?
ਹਾਂ, ਇਸ ਟਾਈਮ 15 ਲੀਟਰ ਤਿਆਰ ਹੈ ਤੇ 26 ਲੀਟਰ ਦੁੱਧ ਦੇਊਗੀ।
ਬਾਕੀ ਜੇ ਕਿਸੇ ਨੇ ਡੱਬੇ ਮਾਰ ਕੇ ਲਿਆਣੇ ਤਾਂ ਉਹ ਵੀ ਲਿਜਾ ਸਕਦਾ।
ਹਾਂ, 15 ਲੀਟਰ ਦੇ ਡੱਬੇ ਮਾਰ ਦੇਂਗੇ, ਚੌਥਾ ਦਿਨ ਸੂਈ ਨੂੰ ਹੋਇਆ।
ਠੀਕ ਹੈ। ਤੇ ਆਹ ਦੂਸਰੀ ਗਾਈ?
ਤੀਜਾ ਸੂਆ ਬਾਈ।
ਤੀਜਾ ਸੂਆ।
ਹਾਂ, ਮਾਲਕ ਨੇ ਆਪਾਂ ਨੂੰ ਇਹ ਆਖਿਆ, ਕਹਿੰਦਾ ਬਾਈ 26 ਲੀਟਰ ਦੁੱਧ ਚੋਇਆ ਹੈਗਾ, ਤੇ ਕਿ 30 ਲੀਟਰ ਤੋਂ ਪਲੱਸ ਜਾਊਗੀ।
30 ਲੀਟਰ ਤੋਂ ਪਲੱਸ।
ਹਾਂ,
ਤੇ ਬਾਕੀ ਬਾਈ ਤੁਸੀਂ
ਅਡਰ ਕੁਆਲਿਟੀ ਚੈੱਕ ਕਰ ਸਕਦੇ ਹੋ, ਠੰਡੀ ਸੀਲ ਹੈ, ਜਾਂ ਕੋਈ ਜਵਾਕ ਥੱਲੇ ਟੱਪੀ ਜਾਣ, ਉਹਦਾ ਵੀ ਕੋਈ ਚੱਕਰ ਨਹੀਂ ਆਪਾਂ ਨੂੰ।
ਥਣ ਲੇਵਾ ਤੇ ਅਡਰ ਕੁਆਲਿਟੀ ਚੈੱਕ ਕਰ ਲਓ ਨਾ। ਬਾਕੀ ਕਿੰਨੇ ਦਿਨ ਬਾਕੀ ਇਹਦੇ ਸੂਣ ਦੇ?
ਇਹ ਬਾਈ 2 ਤੋਂ 3 ਦਿਨ ਰਹਿ ਗਏ।
2-3 ਦਿਨ ਬਾਕੀ ਆ ਸੂਣ ਦੇ।
ਹਾਂ
ਬਾਕੀ ਹਜੇ ਤਾਂ ਲੇਵੇ ਨੇ ਹੋਰ ਵੀ ਗਰੋਥ ਕਰਨੀ ਹੈ।
ਹਾਂ ਹਾਂ ਬਾਈ,
ਤੇ ਆਹ ਤੀਸਰੀ ਗਾਈ ਬਾਰੇ?
ਇਹ ਪਹਿਲਣ ਵੱਛੀ ਹੈ ਬਾਈ, ਖੀਰੀ, ਇਹਦੇ 15 ਦਿਨ ਸੂਣ ਦੇ ਪਏ ਆ, ਬਹੁਤ ਠੰਡੀ ਸੀਲ ਹੈ।
15 ਦਿਨ ਸੂਣ ਦੇ, ਬਾਕੀ ਠੰਡੀ ਸਾਊ ਸੀਲ ਆ। ਮਾੜੀ ਜਿਹੀ ਨੂੰ ਇੱਧਰਲੇ ਪਾਸੇ ਕਰੀਏ ਆਪਾਂ, ਮਾੜੀ ਜਿਹੀ ਲੇਵੇ ਦੀ ਕੁਆਲਿਟੀ ਚੈੱਕ ਕਰਾ ਦਈਏ ਇਹਦੀ।
ਹਾਂ,
ਤੇ ਬਾਕੀ ਬਾਈ ਜਿਹੜੀਆਂ ਸਾਰੀਆਂ ਗਾਵਾਂ ਭਰਾਵਾਂ ਕੋਲੇ HF ਹੀ ਆ। ਤੇ ਆ ਜਾਓ ਆਪਾਂ ਚੌਥੀ ਗਾਈ ਦੀ ਲੈਂਦੇ ਹਾਂ ਡਿਟੇਲ।
ਪਹਿਲਾ ਸੂਆ ਹੀ ਹੈ ਇਹਦਾ ਬਾਈ, ਪਹਿਲਾ ਸੂਆ ਵੈੜ ਹੀ ਹੈ
ਪਹਿਲਾ ਸੂਆ ਵੈੜ। ਤੇ ਬਾਕੀ ਇਹ ਵੀ ਬਾਈ ਸਾਊ ਸੀਲ ਆ ਨਾ। ਇਹਦੇ ਕਿੰਨੇ ਦਿਨ ਰਹਿੰਦੇ ਜਰਨੀ ਬਾਕੀ ਹਜੇ?
ਬਾਹਲੀ ਬਾਈ। ਇਹਦੇ ਬਾਈ ਇਹ 15 ਦਿਨ ਕਹਿੰਦੇ ਆ।
ਇਹਦੇ 15 ਦਿਨ ਬਾਕੀ ਆ।
ਹਾਂ,
ਬਾਕੀ ਹਜੇ ਤਾਂ ਕੱਚੀ ਆ, ਲੇਵੇ ਨੇ ਹੋਰ ਗਰੋਥ ਕਰਨੀ ਆ।
ਇਹ 26 ਤਰੀਕ ਨੂੰ ਦਿਨ ਪੂਰੇ ਹੋਣੇ ਆ।
26 ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਹਾਂ, ਇੱਕ ਆਪਣੇ ਕੋਲ ਹੋਰ, ਇੱਕ ਆਪਣੇ ਕੋਲ ਆ ਹੋਰ ਵੱਛੀ ਖੜੀ ਹੈ, ਪਹਿਲੇ ਸੂਏ ਇਹ ਵੀ।
ਇਹ ਚਾਰ ਗਾਵਾਂ ਦੀ ਬਾਈ ਤੁਹਾਨੂੰ ਡਿਟੇਲ ਦੱਸਤੀ। ਤੇ ਹੁਣ ਪੰਜਵੀਂ ਗਾਈ, ਇਹ ਵੀ ਪਹਿਲਾ ਸੂਆ ਵੈੜ ਹੈਗੀ, ਖੀਰੀ ਵੱਛੀ।
ਹਾਂ, ਖੀਰੀ ਵੱਛੀ ਇਹ ਵੀ।
ਇਹ ਕਿੰਨੇ ਦਿਨ ਕੱਢਦੀ ਆ?
ਇਹਦਾ ਬਾਈ ਮਾਲਕ ਨੇ ਕਹਿੰਦਾ 1 ਮਹੀਨਾ ਤੋਂ 10 ਦਿਨ ਪਏ ਆ।
1 ਮਹੀਨਾ 10 ਦਿਨ।
ਹਾਂ,
ਫੇਰ ਤਾਂ ਇਹ ਕਾਫੀ ਕੱਚੀ ਆ।
ਬਹੁਤ ਬਹੁਤ ਕੱਚੀ ਹੈ ਬਹੁਤ।
ਬਾਕੀ ਥਣ ਲੇਵੇ ਦੀ ਇਹ ਵੀ ਸੋਹਣੀ ਹੈਗੀ।
ਹਾਂ ਹਾਂ
ਤੇ ਬਾਕੀ ਬਈ ਭਰਾਵਾਂ ਕੋਲੇ ਪੰਜ ਗਾਵਾਂ ਨੇ, ਜੇ ਕਿਸੇ ਵੀ ਭਰਾ ਨੇ ਖਰੀਦਣੀ ਹੋਵੇ ਤਾਂ ਤੁਸੀਂ ਬਾਈਆਂ ਨਾਲ ਸੰਪਰਕ ਕਰ ਸਕਦੇ ਹੋ।
ਹਾਂ, 97 ਪਿਆ ਹੈ 332।
ਚਰਨੀ ਨੰਬਰ ਬੋਲ ਦੇ। 9750332। ਤੇ ਬਾਈਆਂ ਦਾ ਪਿੰਡ ਝੇਰਿਆਂ ਵਾਲਾ ਬਾਈ, ਜ਼ਿਲ੍ਹਾ ਮਾਨਸਾ।
ਹਾਂ।
ਤੇ ਜੇ ਕਿਸੇ ਭਰਾ ਨੇ ਕੋਈ ਵੀ ਜਾਨਵਰ ਖਰੀਦਣਾ ਹੋਵੇ ਤਾਂ ਤੁਸੀਂ ਬਾਈਆਂ ਨਾਲ ਸੰਪਰਕ ਕਰ ਸਕਦੇ ਹੋ। ਤੇ ਬਾਕੀ ਤੁਸੀਂ ਹੁਣ ਕੱਲੀ ਕੱਲੀ ਗਾਈ ਦੁਬਾਰਾ ਵੀਡੀਓ ਵਿੱਚ ਚੈੱਕ ਕਰ ਲਓ। ਤੇ ਬਾਈਆਂ ਦਾ ਸੇਲ ਪਰਚੇਜ ਦਾ ਕੰਮ ਆ। ਤੇ ਬਾਕੀ ਧੰਨਵਾਦ ਦੋਸਤੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ।